ਬਾਕਸਮਨ ਟੀਵੀ ਤੇ ਮੈਂ ਸਰਖਾਬ ਦੋਸਤੋ ਅੱਜ ਮੁੱਖ ਮੰਤਰੀ ਪੰਜਾਬ ਵੱਲੋਂ ਵਿਧਾਇਕਾਂ ਤੇ ਐਮਪੀਜ਼ ਦੇ ਨਾਲ ਮੀਟਿੰਗ ਕੀਤੀ ਗਈ ਹੁਣ ਦੇਖਣਾ ਹੈ ਅਗਲੀਆਂ ਚੋਣਾਂ ਨੂੰ ਲੈ ਕੇ ਕੀ ਰਣਨੀਤੀ ਬਣਾਈ ਗਈ ਹੈ ਮਲਵਿੰਦਰ ਕੰਗ ਮੀਠੇਰ ਸਰਦਨਾਲ ਨੇ ਜਾਣਕਾਰੀ ਜ਼ਰੂਰ ਲਵਾਂਗੇ ਕਿਸ ਬੈਠਕ ਦੇ ਵਿੱਚ ਕਿਸ ਮੁੱਦੇ ਤੇ ਚਰਚਾ ਕੀਤੀ ਗਈ ਤੇ ਅਗਲੀ ਰਣਨੀਤੀ ਕੀ ਬਣਾਈ ਗਈ ਹੈ ਜੀ ਇਸ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਏਜੰਡੇ ਨਾਲ ਗੱਲਬਾਤ ਹੋਈ ਹੈ ਮਾਈਕ ਰੱਖੋ ਡਾਕਟਰ ਮੈਡਮ ਵਿਧਾਇਕ ਮੈਨ ਲਾਓ ਸਾਰੇ ਲਾਓ ਲੱਗੇ ਜੀ ਅਗੇ ਸਰ ਕਿਹੜੇ ਕਿਹੜੇ ਮਸਲੇ ਨੂੰ ਲੈ ਕੇ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ ਇਸ ਬਾਰੇ ਜਾਣਕਾਰੀ ਦੇਖੋ ਜੀ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਡਾਕਟਰ ਸੰਦੀਪ ਪਾਠਕ ਜੀ ਸਪੀਕਰ ਸਾਹਿਬ ਡਿਪਟੀ ਸਪੀਕਰ ਸਾਹਿਬ ਤੇ ਜਿਹੜੇ ਸਾਡੇ ਕੋ ਪ੍ਰਧਾਨ ਨੇ ਬੋਧਰਾਮ ਜੀ ਸਾਰੇ ਸਾਡੇ ਐਮਐਲਏ ਸਹਿਬਾਨ ਐਮਪੀ ਸਹਿਬਾਨ ਸਾਰੇ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਰਹੇ ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀ ਲੋਕਾਂ ਦੀ ਜਿਹੜੀ ਇਹ ਸਰਕਾਰ ਹੈ ਤੇ ਸਾਰੇ ਅਸੀਂ ਜਿੰਨੇ ਨੁਮਾਇੰਦੇ ਆ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਸਾਰੇ ਆਮ ਲੋਕਾਂ ਦੇ ਵਿੱਚੋਂ ਜਿਹੜੇ ਨਿਕਲ ਕੇ ਆ ਉਹ ਆਇਆ ਤੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ ਇਹ ਸਾਨੂੰ ਸਰਕਾਰ ਬਣ ਤੋਂ ਪਹਿਲਾਂ ਵੀ ਪਤਾ ਸੀ ਤੇ ਅੱਜ ਵੀ ਸਾਡੀ ਸਰਕਾਰ ਹੈ ਜਿਹੜੀ ਉਹਨਾਂ ਦਾ ਜਿਹੜੀ ਕੰਮ ਹੈ ਉਹ ਕਰ ਰਹੀ ਹੈ ਸੋ ਮੇਨ ਜਿਹੜਾ ਮੀਟਿੰਗ ਦਾ ਏਜੰਡਾ ਆਈ ਸੀ ਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਚੱਲ ਰਹੇ ਆ ਸਾਰੇ ਐਮਐਲਏ ਸਾਹਿਬਾਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਨੂੰ ਰਿਵਿਊ ਕੀਤਾ ਗਿਆ ਕਿੱਥੇ ਐਡਮਿਨਿਸਟ੍ਰੇਸ਼ਨ ਵੱਲੋਂ ਕਿਤੇ ਕੋਈ ਦਿੱਕਤ ਹੈ ਕਿੱਥੇ ਕੋਈ ਪੈਸਿਆਂ ਦੀ ਦਿੱਕਤ ਹੈ ਕਿਹੜੇ ਲੈਵਲ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਡਿਸਕਸ਼ਨ ਹੈ ਕੀਤੀ ਗਈ ਹੈ ਤੋਂ ਉਸ ਤੋਂ ਇਲਾਵਾ ਕਿਉਂਕਿ ਜਿਹੜਾ ਇੱਕ ਪ੍ਰੋਗਰਾਮ ਚੱਲ ਆਇਆ ਸੀਗਾ ਸਰਕਾਰ ਨੇ ਕਿ ਸਰਕਾਰ ਤੁਹਾਡੇ ਦਰਵਾਜ਼ੇ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਗ੍ਹਾ-ਜਗ੍ਹਾ ਤੇ ਵਿੱਚ ਡੀਸੀ ਸਾਹਿਬਾਨ ਸਾਡੇ ਅਫਸਰ ਸਾਹਿਬਾਨ ਸਾਰੇ ਪਿੰਡਾਂ 'ਚ ਜਾ ਕੇ ਮਤਲਬ ਕਿ ਇੱਕ ਟੇਬਲ ਲਾ ਕੇ ਸਾਰੇ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਸੀਗੀਆਂ ਆਮ ਲੋਕਾਂ ਦੀਆਂ ਉਹਨਾਂ ਦਾ ਹੱਲ ਹੈ ਜਿਹੜਾ ਉਹ ਕੀਤਾ ਜਾਂਦਾ ਸੀ ਹੁਣ ਉਸੇ ਤਰ੍ਹਾਂ ਸਰਕਾਰ ਦਾ ਇੱਕ ਜਿਹੜਾ ਇੱਕ ਨਵਾਂ ਪ੍ਰੋਗਰਾਮ ਕਿ ਤੁਹਾਡਾ ਐਮਐਲਏ ਤੁਹਾਡੇ ਦوار ਜਿਹੜਾ ਇੱਕ ਪ੍ਰੋਗਰਾਮ ਜਿਹੜਾ ਸ਼ੁਰੂ ਕਰਨ ਜਾ ਰਹੇ ਆ ਕਿ ਜਿੰਨੇ ਲੋਕਾਂ ਦੇ ਨਮਾਇंदे ਐ ਐਮਐਲਏ ਸਹਿਬਾਨ ਲੋਕਾਂ ਚ ਜਾ ਕੇ ਪਿੰਡ-ਪਿੰਡ ਜਾ ਕੇ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੁਣਨਗੇ ਤੇ ਉਹਨਾਂ ਦਾ ਜਿਹੜਾ ਹੱਲ ਹੈ ਉਹ ਕੀਤਾ ਜਾਊਗਾ ਮੈਂਨ ਦੇਖੋ ਕਹਿਣ ਦਾ ਭਾਵ ਇਹੀ ਹੈ ਕਿਉਂਕਿ ਲੋਕਾਂ ਨੇ ਚੁਣ ਕੇ ਸਾਨੂੰ ਇੱਥੇ ਤੱਕ ਭੇਜਿਆ ਬਹੁਤ ਲੋਕਾਂ ਨੂੰ ਉਮੀਦਾਂ ਨੇ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਸਮੱਸਿਆਵਾਂ ਹਨ ਲੋਕਾਂ ਦੇ ਵਿੱਚ ਜਾ ਕੇ ਜਿਹੜੀਆਂ ਪਤਾ ਚੱਲ ਸਕਦੀਆਂ ਨੇ ਸੋ ਲੋਕਾਂ ਚੋਂ ਨਿਕਲ ਕੇ ਆਇਆ ਤੇ ਉਹਨਾਂ ਦੇ ਵਿੱਚ ਰਹਿ ਕੇ ਸਮੱਸਿਆਵਾਂ ਦਾ ਹੱਲ ਕਰਨਾ ਇਹੀ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਵੀ ਦਿੱਤੇ ਆ ਤੇ ਤੇ ਜਿਹੜਾ ਡਿਸਕਸ਼ਨ ਹੈ ਉਹ ਵੀ ਜਿਹੜੀ ਆ ਉਹ ਹੀ ਆ ਵੀ ਜੀ ਪੰਚਾਇਤੀ ਇਲੈਕਸ਼ਨਾਂ ਦੇ ਉੱਤੇ ਵੀ ਕੋਈ ਚਰਚਾ ਹੋਈ ਹੈ ਵੀ ਕਦੋਂ ਕਰਾਈਆਂ ਜਾ ਸਕਦੀਆਂ ਦੇਖੋ ਸਾਰੀਆਂ ਇਲੈਕਸ਼ਨਾਂ ਆਉਣ ਵਾਲੇ ਸਮੇਂ ਚ ਹੋਣੀਆਂ ਐ ਪੰਚਾਇਤੀ ਵੀ ਹੋਣੀਆਂ ਐ ਕਾਰਪੋਰੇਸ਼ਨ ਵੀ ਹੋਣੀ ਐ ਬਲਾਕ ਸਮਤੀ ਵੀ ਹੋਣੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਹੋਣੀ ਹੈ ਤੇ ਉਹਨਾਂ ਲਈ ਤਾਂ ਚਲੋ ਜਿਹੜੇ ਸਾਡੇ ਲੀਡਰ ਹੈ ਸਾਡੀ ਸਰਕਾਰ ਹੈ ਹਮੇਸ਼ਾ ਜਿਹੜੀ ਤਿਆਰ ਹੈ ਪਰ ਉਹਦੇ ਲਈ ਹਜੇ ਕਦੋਂ ਹੋਣੀ ਹੈ ਇਹਦੇ ਬਾਰੇ ਕੋਈ ਜੀ ਡਿਸਕਸ਼ਨ ਆਉ ਨਹੀਂ ਕੀਤੀ ਗਈ ਸਿੰਬਲ ਤੇ ਨਹੀਂ ਲੜੇਗੀ ਪਾਰਟੀ ਪੰਚਾਇਤੀ ਚੋਣ ਕਿ ਇਸ ਬਾਬਤ ਕੋਈ ਚਰਚਾ ਹੋਈ ਹੈ ਕੋਈ ਫੈਸਲਾ ਹੋਇਆ ਨਹੀਂ ਮੈਂ ਕਹੀ ਜਾਂਦਾ ਜੀ ਚੋਣਾਂ ਬਾਰੇ ਹਜੇ ਡਿਸਕਸ਼ਨ ਜਿਹੜੀ ਹੈ ਕੋਈ ਨਹੀਂ ਹੋਈ ਬਾਕੀ ਆਉਣ ਵਾਲੇ ਦਿਨਾਂ 'ਚ ਕਿਉਂਕਿ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਣੀਆਂ ਨੇ ਡਿਸਕਸ਼ਨ ਜਿਹੜੀ ਇਹ ਤੇ ਜ਼ਰੂਰ ਜਿਹੜੀ ਆ ਹੋਊਗੀ ਤੇ ਆਮ ਆਦਮੀ ਪਾਰਟੀ ਜਿਹੜੀ ਮਜ਼ਬੂਤੀ ਨਾਲ ਜਿਹੜੀ ਸਾਰੀ ਇਲੈਕਸ਼ਨਾਂ ਤੇ ਸਿਮਲੀ ਚੋਣਾਂ ਦੇ ਉੱਤੇ ਕੋਈ ਗੱਲਬਾਤ ਹੋਈ ਹੈ ਵੀ ਕੈਂਡੀਡੇਟ ਕਿਹੜੇ ਹੋਣਗੇ ਉਹਨਾਂ ਬਾਰੇ ਵੀ ਕੋਈ ਨਹੀਂ ਹਜੇ ਕੋਈ ਕੈਂਡੀਡੇਟਸ ਦੀ ਜਿਹੜੀ ਗੱਲ ਨਹੀਂ ਹੋਈ ਪਰ ਇਹ ਐ ਵੀ ਜਦੋਂ ਡਿਵੈਲਪਮੈਂਟ ਦੀ ਗੱਲ ਹੁੰਦੀ ਹੈ ਤਾਂ ਉਹ ਚਾਰੇ ਹਲਕਿਆਂ 'ਚ ਵੀ ਕੋਈ ਕਿ ਮੇਰਾ ਤਾਂ ਆਪਣਾ ਹਲਕਾ ਸਾਰੇ ਕਿਤੇ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਉਹ ਚੱਲ ਰਹੇ ਆ ਤੇ ਤੇਜ਼ੀ ਨਾਲ ਚੱਲ ਰਹੇ ਆ ਸਾਨੂੰ ਵੀ ਇਹ ਐ ਵੀ ਕੋਰਟ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੇ ਡਿ ਤੇ ਬਾਕੀ ਮੈਂ ਤੁਹਾਨੂੰ ਇਹ ਬੜੇ ਵਿਸ਼ਵਾਸ ਨਾਲ ਕਹਿਣਾ ਕਿਉਂਕਿ ਜਲੰਧਰ ਦੇ ਵਿੱਚ ਵੀ ਵੱਡੀ ਜਿਹੜੀ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਬਾਈ ਇਲੈਕਸ਼ਨ ਚ ਹੋਈ ਹੈ ਤਿੰਨਾਂ ਚਾਰੇ ਸੀਟਾਂ ਤੇ ਆਮ ਆਦਮੀ ਪਾਰਟੀ ਵੱਡੀ ਜਿਹੜੀ ਹੈ ਉਹ ਦਰਜ ਕਰੂਗੀ ਮੀਹ ਮੀਹ ਜੀ ਕਾ ਗਵਰਨ ਇਹਦਾ ਤਾਂ ਬਹੁਤ ਜ਼ਿਆਦਾ ਸੀਟਾਂ ਨੂੰ ਲੈ ਕੇ ਜਿਹੜਾ ਬੜਿਆਕੀ ਹੋਇਆ ਮੈਂ ਦੇਖੋ ਜੀ ਹੌਕੀ ਟੀਮ ਨੂੰ ਸਾਰੀ ਨੂੰ ਪਹਿਲਾਂ ਮੈਂ ਫੋਨ ਤੇ ਵੀ ਗੱਲ ਕਰ ਚੁੱਕਿਆ ਵਧਾਈ ਵੀ ਜਿਹੜੀ ਆ ਦੇ ਚੁੱਕਿਆ ਤੇ ਸਾਨੂੰ ਤਾਂ ਬੜੀ ਖੁਸ਼ੀ ਹੈ ਕਿ ਨੇ ਲੰਬੇ ਹਰਸੇ ਬਾਅਦ ਲਗਾਤਾਰ ਦੂਜੀ ਵਾਰੀ ਭਾਰਤੀਆਂ ਨੇ ਤੇ ਜੇ ਮੈਂ ਕਹਾਂ ਵੀ ਉਹਦੇ ਵਿੱਚ ਪੰਜਾਬੀਆਂ ਨੇ ਮੈਡਲ ਜਿਹੜੇ ਆ ਉਹ ਦਿੱਤੇ ਜਿੱਤੇ ਆ ਤੇ ਬਾ ਕਮਾਲ ਇਹਨੇ ਪ੍ਰੈਸ਼ਰ ਚ ਚਾਹੇ ਹਰਮਨ ਹੋਵੇ ਜਾਂ ਮਨਦੀਪ ਉਹ ਸਾਰਿਆਂ ਨੇ ਜਿਹੜੇ ਖੇਡ ਦਾ ਜਿਹੜਾ ਮੁਜਹਰਾ ਕੀਤਾ ਉਹ ਬਾਕੀ ਤਾਰੀਫ ਕਰਨ ਵਾਲਾ ਹੈਗਾ ਤੇ ਹੁਣ ਬੜੀ ਜਲਦੀ ਸੀਐਮ ਸਾਹਿਬ ਨੇ ਜਿਹੜਾ ਪ੍ਰੋਗਰਾਮ ਜਿਹੜਾ ਉਹ ਰੱਖਣਾ ਹੈਗਾ ਸਾਰਿਆਂ ਨੂੰ ਬੁਲਾਉਣਾ ਉਹਨਾਂ ਦੀ ਹੌਸਲਾ ਵਜਾਈ ਕਰਨੀ ਹੈ ਜਿਹੜੇ ਮੈਡਲ ਲੈ ਕੇ ਆ ਉਹਨਾਂ ਦੀ ਵੀ ਤੇ ਜਿਹੜੇ ਸਾਡੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਵੀ ਅਸੀਂ ਬੁਲਾਉਣਾ ਕਿਉਂਕਿ 올림픽 ਦੇ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਹੈ ਸਾਡੇ ਜ਼ਿਲ੍ਹੇ ਦਾ ਅਕਸ਼ਦੀਪ ਪਹਿਲਾ ਬਰਨਾਲੇ ਦਾ ਜਿਹੜਾ ਮੁੰਡਾ ਹੈ ਜਿਹੜਾ 올ंपੀਅਨ ਬਣਿਆਗਾ ਤੁਸੀਂ ਦੇਖੋ ਵੀ ਐਡੇ ਜ਼ਿਲ੍ਹੇ ਚੋਂ ਹਾਲ ਤੱਕ ਕੋਈ 올ंपਿਕ ਦੇ ਵਿੱਚ ਨਹੀਂ ਗਿਆ ਜੇ ਪਹਿਲਾ ਗਿਆ ਤਾਂ ਬਹੁਤ ਵੱਡੀ ਬਲੱਬਦੀ ਹੈ ਕਿ ਸਾਰੀ ਦੁਨੀਆ ਤੁਸੀਂ 올ंपਿਕ ਦੇ ਵਿੱਚ ਪਹੁੰਚਣਾ ਉੱਥੇ ਪਾਰਟਿਸਿਪੇਟ ਆ ਜਿਹੜਾ ਉਹ ਕਰਨਾ ਸੋ ਜਿਹੜੇ ਵੀ ਖਿਡਾਰੀ ਸਾਡੇ ਉਥੇ ਪਾਰਟਿਸਿਪੇਟ ਵੀ ਕਰਕੇ ਆਇਆ ਸਾਡੇ ਲਈ ਉਹਨਾਂ ਤੇ ਵੀ ਸਾਨੂੰ ਜਿਹੜਾ ਮਾਣ ਹੈ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਹੌਸਲਾ ਵਜਾਇ ਵੀ ਕੀਤੀ ਜਾਊਗੀ ਤੇ ਜਿਹੜਾ ਬੰਨ ਦਾ ਮਾਨ ਸਨਮਾਨ ਆ ਉਹ ਵੀ ਜਿਹੜਾ ਕੀਤਾ ਜਾਊਗਾ ਜੀ ਐਂਡੀ ਜਿਹੜੇ ਪ੍ਰੋਜੈਕਟ ਹੈਗੇ ਉਹਨੂੰ ਲੈ ਕੇ ਕਾਫੀ ਵਿਵਾਦ ਖੜਾ ਹੋਇਆ ਪਿਛਲੇ ਦਿਨ ਹੁਣ ਤਾਂ ਤੁਸੀਂ ਲੋਕ ਸਭਾ ਤੁਸੀਂ ਨੀਤਿਨ ਗਟਕਰੀ ਜੀ ਨੂੰ ਕੇਂਦਰ ਸਰਕਾਰ ਤੇ ਕੇਂਦਰ ਸਰਕਾਰ ਤੇ ਜਿਹੜੇ ਬਹੁਤ ਸਾਰੇ ਪ੍ਰੋਜੈਕਟ ਹੈਗੇ ਉਹ ਰੋਕ ਦਿੱਤੇ ਗਏ ਤੇ ਕੁਝ ਰੋਕਣ ਦੀ ਚੇਤਾਵਨੀ ਦੇ ਦਿੱਤੀ ਗਈ ਹੈ ਦੇਖੋ 17000 ਨਹੀਂ ਦੇਖੋ ਨਹੀਂ ਦੇਖੋ ਕੋਈ ਹਜੇ ਰੋਕੇ ਨਹੀਂ ਗਏ ਸੀਐਮ ਸਾਹਿਬ ਦੇ ਲੈਵਲ ਤੇ ਉਹਨਾਂ ਨੇ ਵੀ ਕਿਹਾ ਕਿ ਸਾਰਿਆਂ ਦੇ ਨਾਲ ਜਿਹੜੀ ਡਿਸਕਸ਼ਨ ਚੱਲਦੀ ਹੈ ਐਡਮਿਨਿਸਟ੍ਰੇਸ਼ਨ ਜਿਹੜੀ ਸਾਡੀ ਲੱਗੀ ਹੋਈ ਹੈ ਤੇ ਸਾਰੇ ਕਿਤੇ ਜਿਹੜਾ ਇਹਦੇ ਤੇ ਕੰਮ ਜਿਹੜਾ ਕੀਤਾ ਜਾ ਰਿਹਾ ਪਰ ਹਾਂ ਨਾਲ ਇਹ ਜ਼ਰੂਰ ਹੈ ਕਿ ਜਿਹੜਾ ਬਣਦੇ ਜਿਹੜੇ ਰੇਟ ਆ ਉਹ ਜ਼ਰੂਰ ਦੇਖਦੇ ਜਾਣਾ ਹੁਣ ਕਈ ਜਗ੍ਹਾ ਐਵੇਂ ਆ ਤੁਸੀਂ ਦੇਖੋ ਵੀ ਉੱਥੇ ਮਾਰਕੀਟ ਰੇਟ ਹੈਗਾਗਾ 2 ਕਰੋੜ ਰੁਪਈਆ ਤੇ ਉੱਥੇ ਜੇ ਕਿਸੇ ਨੂੰ ਤੁਸੀਂ ਕਹੋਗੇ ਵੀ ਤੂੰ 50 ਲੱਖ ਰੁਪਈਆ ਲੈ ਲੈ ਤਾਂ ਕਿਸ ਤਰ੍ਹਾਂ ਜਿਹੜਾ ਉਹ ਜ਼ਮੀਨ ਜਿਹੜੀ ਆ ਉਹ ਛੱਡੂਗਾ ਤੇ ਇਹਦੇ ਚ ਮੈਂ ਤੁਹਾਨੂੰ ਇੱਕ ਹੋਰ ਬੜੀ ਹੈਰਾਨੀ ਵਾਲੀ ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ ਇਹ ਸਵਾਲ ਵੀ ਮੈਂ ਨਾਲ ਦੀ ਨਾਲ ਰਵੀਦ ਬਿੱਟੂ ਜੀ ਨਹੀਂ ਕਰਦਾ ਤੇ ਨਾਲ ਮੈਂ ਤੁਹਾਨੂੰ ਇਹਦਾ ਰਿਟਰਨ ਵੀ ਮੈਂ ਤੁਸੀ ਕਹੋਗੇ ਮੈਂ ਈਮੇਲ ਰਾਹੀਂ ਤੁਹਾਨੂੰ ਸਾਰਿਆਂ ਨੂੰ ਭੇਜ ਦੂੰਗਾ ਮੈਂ ਇੱਕ ਵਿਧਾਨ ਲੋਕ ਸਭਾ ਜੀ ਇੱਕ ਮੁੱਦਾ ਚੁੱਕਿਆ ਸੀ ਕਿ ਜਿਹੜੀ ਕਨੈਕਟੀਵਿਟੀ ਹੈ ਰਾਜਪੁਰੇ ਤੋਂ ਜਿਹੜੀ ਚੰਡੀਗੜ੍ਹ ਤੱਕ ਜਿਹੜੀ ਰੇਲਵੇ ਦੀ ਕਰਵਾਈ ਜਾਵੇ ਤੇ ਉਹਦੇ ਜਵਾਬ ਤਾਂ ਚਲੋ ਮੈਨੂੰ ਉੱਥੇ ਜਿਹੜਾ ਮੈਂ ਉਹ ਡਿਬੇਟ ਦੇ ਵਿੱਚ ਚੁੱਕਿਆ ਸੀ ਉੱਥੇ ਕੀ ਦੇਣਾ ਸੀ ਪਰ ਇਹਦਾ ਅਨਸਰੜੇ ਕੁਐਸਚਨ ਵੀ ਲੱਗਿਆ ਜਿਹਦਾ ਰਿਟਰਨ ਜਵਾਬ ਆਇਆ ਮੈਨੂੰ ਰਿਟਰਨ ਜਵਾਬ ਕੀ ਆਇਆ ਤੇ ਜਿਹੜੇ ਸਟੇਟ ਮਿਨਿਸਟਰ ਨੇ ਜਿਹੜੇ ਪੰਜਾਬ ਤੋਂ ਚੁਣ ਕੇ ਗਏ ਆ ਚੁਣ ਕੇ ਨਹੀਂ ਕਹਿ ਲੋ ਵੀ ਇੱਥੋਂ ਦਾ ਲੋਕਾਂ ਨੇ ਨਹੀਂ ਚੁਣੇ ਪਰ ਦੂਜੇ ਪਾਸੇ ਉਹਨਾਂ ਨੂੰ ਮੰਤਰੀ ਬਣਾਇਆ ਗਿਆ ਹੈਗਾ ਰਵਨੀਤ ਸਿੰਘ ਬਿੱਟੂ ਜਿਹੜੇ ਸਟੇਟ ਮਿਨਿਸਟਰ ਨੇ ਰੇਲਵੇਜ਼ ਦੇ ਉਹਨਾਂ ਦੀਆਂ ਦੋ ਸਟੇਟਮੈਂਟ ਦੋ ਬਿਆਨ ਜਿਹੜੇ ਆਏ ਪਹਿਲਾ ਇੱਕ ਆਉਂਦਾ ਹੈ ਕਿ ਜੀ ਮੈਂ ਚੰਡੀਗੜ੍ਹ ਰਾਜਪੁਰਾ ਜਿਹੜਾ ਰੇਲਵੇ ਲਿੰਕ ਹੈ ਉਹਦੇ ਲਈ ਮੈਂ ਜਿਹੜਾ ਜ਼ੋਰ ਲਗਾਊਂਗਾ ਉਹਨੂੰ ਕੰਪਲੀਟ ਕਰਵਾਊਂਗਾ ਤੇ ਉਸ ਤੋਂ ਬਾਅਦ ਦੁਬਾਰਾ ਬਿਆਨ ਆਉਂਦਾ ਮੈਂ ਤਰੀਕਾ ਵੀ ਤੁਹਾਨੂੰ ਪ੍ਰੈਸ ਨੋਟ ਤੇ ਲਿਖ ਕੇ ਭੇਜ ਦੂੰਗਾ ਕਿ ਜੀ ਜਿਹੜੇ ਕਿਸਾਨ ਨੇ ਉਹ ਜ਼ਮੀਨ ਨਹੀਂ ਦੇ ਰਹੇ ਤੇ ਸਰਕਾਰ ਸਾਨੂੰ ਜ਼ਮੀਨ ਜਿਹੜੀ ਮਹਈਆ ਨਹੀਂ ਕਰਵਾ ਰਹੀ ਜਿਹਦੇ ਕਰਕੇ ਜਿਹੜਾ ਰੇਲਵੇ ਪ੍ਰੋਜੈਕਟ ਜਿਹੜਾ ਉਹ ਕਾਲ ਆਫ ਕਰ ਦਿੱਤਾ ਗਿਆ ਉਹ ਪੂਰਾ ਨਹੀਂ ਹੋ ਰਿਹਾ ਤੇ ਤੁਸੀਂ ਹੈਰਾਨ ਹੋਵੋਗੇ ਜਦੋਂ ਮੈਂ ਰਿਟਰਨ ਸਵਾਲ ਲਾਇਆ ਉਹ ਮੈਂ ਲਾਇਆ ਸੀ ਸਟਾਰਟ ਪਰ ਉਹਨੂੰ ਅਨਸਟਾਰਟ ਕਰ ਦਿੱਤਾ ਮੇਰਾ ਲੋਕ ਸਭਾ ਦੇ ਵਿੱਚ ਅੰਦਰ ਜਵਾਬ ਨਹੀਂ ਦਿੱਤਾ ਮੈਂ ਰਿਟਰਨ ਜਵਾਬ ਲੇ ਕੇ ਭੇਜ ਦਿੱਤਾ ਉਹਦੇ 'ਚ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਕਿ ਜੀ ਅਸੀਂ ਫ੍ਰੀ ਆਫ ਕਾਸਟ ਕਿਆ ਸੀ ਪੰਜਾਬ ਦੀ ਸਰਕਾਰ ਨੂੰ ਕਿ ਸਾਨੂੰ ਕਿਸਾਨਾਂ ਨੂੰ ਜ਼ਮੀਨ ਦਵਾਈ ਜਾਵੇ ਫ੍ਰੀ ਆਫ ਕਾਸਟ ਤੁਸੀਂ ਮੈਨੂੰ ਦੱਸੋ ਵੀ ਇੱਥੇ ਰਾਜਪੁਰੇ ਤੋਂ ਮਹਾਲੀ ਤੱਕ ਕਰੋੜਾਂ ਦੀ ਅਰਬਾਂ ਦੀ ਉੱਥੇ ਜ਼ਮੀਨ ਹੈ ਕਿਹੜਾ ਕਿਸਾਨ ਕਿਹੜਾ ਵਿਅਕਤੀ ਕਿ ਫ੍ਰੀ ਆਫ ਕਾਸਟ ਜ਼ਮੀਨ ਦੇਊਗਾ ਇਹਦਾ ਮਤਲਬ ਤੁਸੀਂ ਨਾ ਲੈਣ ਵਾਲਾ ਤੇ ਨਾ ਕੰਮ ਕਰਨ ਵਾਲਾ ਜਿਹੜਾ ਪ੍ਰਪੋਜ਼ਲ ਹੈ ਉਹ ਦਿੱਤਾ ਸੋ ਰਵਨੀਤ ਸਿੰਘ ਬਿੱਟੂ ਜੀ ਲੋਕਾਂ ਨੂੰ ਗਮਰਾਹ ਕਰ ਰਹੇ ਐ ਸਟੇਟ ਮਿਨਿਸਟਰ ਨੇ ਕਿਉਂ ਜਵਾਬ ਦੇਣਾ ਕਿ ਉਹਨਾਂ ਦੇ ਜਿਹੜੇ ਕੈਬਨਿਟ ਮਿੰਸਟਰ ਨੇ ਰੇਲਵੇ ਦੇ ਉਹਨਾਂ ਨੇ ਰਿਟਨ ਜਵਾਬ ਦਿੱਤਾ ਕਿ ਜੀ ਫ੍ਰੀ ਆਫ ਕਾਸਟ ਅਸੀਂ ਜ਼ਮੀਨ ਜਿਹੜੀ ਲੈਣਾ ਚਾਹੁੰਦੇ ਆ ਪਰ ਕਿਸਾਨ ਨੇ ਜਿਹੜੇ ਉਹ ਮਨਾ ਕਰ ਰਿਹਾ ਕਿ ਹੁਣ ਦੱਸਣ ਕਿ ਜਿਹੜੇ ਬਿੱਟੂ ਸਾਹਿਬ ਕਹਿੰਦੇ ਸੀ ਕਿ ਜੀ ਅਸੀਂ ਪ੍ਰੋਜੈਕਟ ਪੂਰਾ ਕਰਵਾਵਾਂਗੇ ਕਿ ਜੀ ਫ੍ਰੀ ਆਫ ਕਾਸਟ ਜ਼ਮੀਨ ਲੈਣ ਦੇ ਜਿਹੜਾ ਜਵਾਬ ਹੈ ਉਹਦੇ ਤੋਂ ਕਿਸੇ ਤਰ੍ਹਾਂ ਦੀ ਮਨਸ਼ਾ ਲੱਗਦੀ ਹੈ ਵੀ ਉਹ ਪ੍ਰੋਜੈਕਟ ਹੈ ਜਿਹੜਾ ਪੂਰਾ ਕਰਨਾ ਚਾਹੁੰਦੇ ਆ ਸੋ ਇਹ ਸਿਰਫ ਤੇ ਸਿਰਫ ਆਪਦੀ ਕੁਰਸੀ ਦੇ ਲਈ ਜਿਹੜਾ ਉੱਥੇ ਗਏ ਆਗੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪ੍ਰੋਜੈਕਟ ਇਦਾਂ ਜਿਹੜਾ ਪੂਰਾ ਉਹ ਕਰ ਸਕਣਗੇ ਸੋ ਮੈਂ ਉਹੀ ਕਹਿਣਾ ਦੇਖੋ ਪ੍ਰੋਜੈਕਟ ਜਿਹੜੇ ਪੂਰੇ ਤਾਂ ਹੀ ਹੋ ਸਕਦੇ ਆ ਜਿਹੜੇ ਕਿਸਾਨਾਂ ਨੂੰ ਜਿਹੜਾ ਬਣਦਾ ਜਿਹੜਾ ਮੁੱਲ ਹੈ ਉਹ ਦੇਣਾ ਚਾਹੀਦਾ ਸੋ ਜਿੱਥੇ ਮਿਲ ਰਿਹਾ ਉੱਥੇ ਕੋਈ ਦਿੱਕਤ ਆ ਰਹੀ ਹੈ ਉੱਥੇ ਦੀ ਗੱਲ ਜਿਹੜੀ ਉਹ ਕਰਾਂਗੇ ਜੀ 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 ਥੋੜਾ ਅੱਗੇ ਥੋੜਾ ਅੱਗੇ ਕਾਸ਼ ਕੋਈ ਕੁਝ ਰਿਵਿਊ ਕੀਤਾ ਤੇ ਕੀ ਕੁਝ ਡਾਇਰੈਕਸ਼ਨਾਂ ਦੁੱਤੀਆਂ ਨਾ ਵੀ ਦੇਖੋ ਜਿੱਦਾਂ ਆਪੇ ਉੱਪਰ ਬੜੇ ਆਈਡੀ ਥੱਲੇ ਕਰਨਾ ਇਹ ਚੀਜ਼ ਤੇ ਦੱਸਿਆ ਤੁਹਾਨੂੰ ਬੇਸਿਕਲੀ ਮਾਨ ਜੋ ਮੁੱਖ ਮੰਤਰੀ ਜੀ ਨੇ ਸਾਡੇ ਸਾਰੇ ਐਮਐਲਏ ਸਹਬਾਨਾਂ ਕੋਲ ਪਿਛਲੇ 2.5 ਸਾਲਾਂ ਦਾ ਜਿਹੜਾ ਸਰਕਾਰ ਨੇ ਕੰਮ ਕੀਤਾ ਤੇ ਗਾਂਹ ਜਿਹੜਾ ਸਰਕਾਰ ਦੀ ਜਿਹੜਾ ਵਿਜ਼ਨ ਹੈ ਉਹਨੂੰ ਲੈ ਕੇ ਲੋਕਾਂ ਦਾ ਫੀਡਬੈਕ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਰਹੀਆਂ ਉਹਨਾਂ ਦੀ ਇੰਪਲੀਮੈਂਟੇਸ਼ਨ ਨੂੰ ਲੈ ਕੇ तमाम ਜਿਹੜੀਆਂ ਫੀਡਬੈਕ ਵੀ ਲਿਆ ਔਰ ਇੰਟਰੈਕਸ਼ਨਾਂ ਵੀ ਦਿੱਤੀਆਂ ਜੀ ਔਰ ਇਹ ਸਮੇਂ-ਸਮੇਂ ਤੇ ਪਾਰਟੀ ਔਰ ਸਰਕਾਰ ਜਿਹੜਾ ਇਹ ਕਰਦੇ ਰਹਿੰਦੇ ਆ ਕਿਉਂਕਿ ਸਾਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਲਈ ਆ ਔਰ ਬੜੀ ਹੋਪਫੁਲੀ ਬਹੁਤ ਚੰਗੇ ਮਾਹੌਲ 'ਚ ਮੀਟਿੰਗ ਹੋਈ ਹੈ ਸਾਰੇ ਐਮਐਲਏ ਸਹਿਬਾਨ ਨੇ ਖੁੱਲ ਕੇ ਆਪਣਾ ਫੀਡਬੈਕ ਦਿੱਤਾ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਉਹ ਵੇਖ ਵਾਸਤੇ ਗਾਈਡੈਂਸ ਅੱਛਾ ਇਹ ਕਿ ਗੁਰਨਾਥ ਸਾਹਿਬ ਨੂੰ ਲਗਾਤਾਰ ਫੋਨ ਕਰ ਰਹੇ ਹਨ ਕੌਣ ਕੰਮ ਕਰ ਰਿਹਾ ਕੱਲ ਜੋ ਮੀਟਿੰਗਾਂ ਉਹਨਾਂ ਨੇ ਲਈਆਂ ਜਿਸ ਤਰੀਕੇ ਨਾਲ ਡਾਇਰੈਕਸ਼ਨ ਦਿੱਤੀਆਂ ਕਿ ਤਿੰਨ ਮਹੀਨਿਆਂ ਦੇ ਵਿੱਚ ਇਹ ਕੰਮ ਪੂਰਾ ਕਰੋ ਤੇ ਵਾਪਸ ਮੈਨੂੰ ਰਿਪੋਰਟ ਕਰੋ ਅੱਜ ਵੀ ਚੀਫ ਸੈਕਟਰੀ ਸਾਹਿਬ ਨੂੰ ਉਹਨਾਂ ਨੇ ਸਵੇਰੇ 11 ਵਜੇ ਬੁਲਾ ਲਿਆ ਅਫਸਰ ਵੀ ਕੁਝ ਲਗਾਤਾਰ ਬੁਲਾਏ ਜਾ ਰਹੇ ਨੇ ਪਰ ਪੰਜਾਬ ਸਰਕਾਰ ਚੱਲ ਰਹੀ ਹੈ ਇਹ ਕਿਵੇਂ ਨਹੀਂ ਮੇਰੇ ਵਿੱਚ ਇਹ ਇਸ਼ੂ ਹੈ ਬਹੁਤ ਜ਼ਿਆਦਾ ਜਾਣਕਾਰੀ ਪ੍ਰੈਸ ਨੋਟ ਆਇਆ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਉਹਨਾਂ ਨੇ ਦਿੱਤੀ ਕਿ ਤੁਸੀਂ ਜਿਹੜਾ ਇਹ ਗਨ ਹੈਗਾ ਜਿਹੜਾ ਸੈਂਟਰ ਤੇ ਪ੍ਰੋਜੈਕਟ ਹੈ ਉਹ ਜਿਹੜੀ 3 ਮਹੀਨਿਆਂ ਦਾ ਜਿਹੜੀ ਗਵਰਨਰ ਸਾਹਿਬ ਦੀ ਡਿਸਕ੍ਰਿਪਸ਼ਨ ਹੈ ਜਿਹੜੀ ਗਵਰਨਰ ਸਾਹਿਬ ਦੀ ਜ਼ਿੰਮੇਵਾਰੀਆਂ ਜਵਾਬਦੀ ਹੈ ਮੈਨੂੰ ਲੱਗਦਾ ਉਹ ਆਪਣੀ ਉਸ ਉਸ ਤਰੇਕੀ ਆਪਣੀ ਉਸ ਸਥਿਤੀ ਚ ਰਹਿ ਕੇ ਕਰ ਸਕਦੇ ਆ ਬਾਕੀ ਮੈਨੂੰ ਨਹੀਂ ਲੱਗਦਾ ਡੇ ਟੂ ਡੇ ਫੇਰ ਚ ਨਹੀਂ ਨਾ ਤੇ ਕਿਸੇ ਗਵਰਨਰ ਨੇ ਮੈਨੂੰ ਲੱਗਦਾ ਨਾ ਕੋਈ ਅਧਿਕਾਰ ਹੈ ਨਾ ਕਰਨਾ ਚਾਹੀਦਾ ਇਹ ਤਾਂ ਸਰਕਾਰ ਦਾ ਕੰਮ ਹੈ ਕੱਲ ਕਾਫੀ ਅਧਿਕਾਰੀਆਂ ਨਾਲ ਆਪਣੀ ਮੀਟਿੰਗ ਕੀਤੀ ਹੈ ਸੈਕਟੋਰ ਦੀ ਮੀਟਿੰਗ ਆਹ ਮੈਨੂੰ ਐਸੇ ਬਰਤਨ ਚ ਚਲੋ ਇਹ ਕਰਤਨੀ ਗੱਟ ਸਿੰਘ ਸਾਹਿਬ ਨੇ ਇੱਕ ਚਿੱਠੀ ਲਿਖੀ ਲਾਅ ਐਂਡ ਆਰਡਰ ਤੇ ਬੜੇ سارے ਸਵਾਲ ਉਨਾ ਕਰੇ ਜਿੱਤੇ ਕਿ ਪੰਜਾਬ ਤੇ ਲਾਅ ਐਂਡ ਆਰਡਰ ਠੀਕ ਨਹੀਂ ਹੈਗਾ ਮੇਰੇ ਠੇਕੇਦਾਰ ਮੇਰੇ ਅਫਸਰ ਜਿਹੜਾ ਉਹਨਾਂ ਤੇ ਅਫੈਕਟ ਹੋ ਰੇ ਨੇ ਪਿਛਲੇ ਦਿਨਾਂ ਦੇ ਕੀ ਲਾਅ ਐਂਡ ਆਰਡਰ ਠੀਕ ਹੈਗਾ ਪੰਜਾਬ ਦੇ ਕਿਲੇ ਪ੍ਰੋਜੈਕਟ ਕੋਈ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਚ ਕੋਈ ਕਮੀ ਪੇਸ਼ੀ ਨਹੀਂ ਹੈ ਔਰ ਸਾਡੇ ਕੰਸਰਨ ਆਫੀਸਰ ਸਹਿਬਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਆ ਔਰ ਸੈਂਟਰ ਸਰਕਾਰ ਨੂੰ ਵੀ ਪੰਜਾਬ ਦੇ ਪ੍ਰਤੀ ਆਪਣਾ ਰੁਖ ਜਿਹੜਾ ਹੈ ਉਹ ਬਦਲਣਾ ਚਾਹੀਦਾ ਹੈ ਇਹ ਬਦਲੇ ਦੀ ਭਾਵਨਾ ਵਾਲਾ ਜਿਹੜਾ ਰੁਕ ਬਣਾਇਆ ਹੋਇਆ ਹੈ ਭਾਜਪਾ ਸਰਕਾਰ ਨੇ ਹਰ ਇੱਕ ਇਸ਼ੂ ਤੇ ਪੰਜਾਬ ਨੂੰ ਲੈ ਕੇ ਪੰਜਾਬ ਦੇ ਫਰਮਸ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਜਿਹੜਾ ਇਹ ਬਦਲੇ ਦੀ ਭਾਵਨਾਵਾਂ ਵਾਲਾ ਜਿਹੜਾ ਇਹਨਾਂ ਦਾ ਵਤੀਰਾ ਹੈ ਇਹ ਪੰਜਾਬ ਸਰਕਾਰ ਨੂੰ ਬਦਲਣਾ ਚਾਹੀਦਾ ਔਰ ਜਿਹੜੇ ਤਮਾਮ ਪ੍ਰੋਜੈਕਟ ਪੰਜਾਬ ਚਲ ਰਹੇ ਉਹਨਾਂ ਨੂੰ ਅੱਗੇ ਵਧਾਉਣਾ ਚਾਹੀਦਾ ਪੰਜਾਬ ਚ ਨਾ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਹੈ ਨਾ ਜ਼ਮੀਨ ਐਕਵਾਇਜ਼ੀਸ਼ਨ ਦਾ ਜਿਹੜਾ ਮਸਲਾ ਉਹਦੇ 'ਚ ਵੀ ਕੋਈ ਨਹੀਂ ਆ ਔਰ ਇਹ ਗੱਲਬਾਤ ਨਾਲ ਮਸਲੇ ਕਿਸਾਨਾਂ ਨਾਲ ਹੱਲ ਹੋ ਸਕਦੇ ਕਿਸਾਨ ਲੰਮੇ ਸਮੇਂ ਤੋਂ ਬਾਰਡਰ ਤੇ ਬੈਠੇ ਆ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਨਵੇਂ ਐਮਪੀ ਬਣ ਕੇ ਕਹਿੰਦੇ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਕਿਤੇ ਬੜਾ ਫਲੋਟ ਸਿਰਫ ਚੱਕਦੇ ਹੀ ਰਹੇ ਹੋ ਦੇਖਿਆ ਅਸੀਂ ਤੁਹਾਨੂੰ ਕੀ ਬੋਲਦੇ ਆ ਕਿ ਇਹਦਾ ਮਾਹੌਲ ਸੀ ਤੇ ਲੱਗਦਾ ਕਿ ਪੰਜਾਬ ਦੇ ਨਾਲ ਖੇਡਿਆ ਚੁੱਕੀ ਤੁਸੀਂ ਟਾਈਮਾਂ ਦੇ ਵਿੱਚ ਕਿਸੇ ਨੂੰ ਨਹੀਂ ਜਾਣਦੇ ਰਹੀਏ ਇਹ ਤੱਥ ਸਹੀ ਹੈ ਪਰ ਲੋਕਾਂ ਦੇ ਸਾਹਦੇ ਜ਼ਿੰਮੇਵਾਰੀ ਜਿਹੜੀ ਲਈ ਹੈ ਸਾਡਾ ਫਰਜ਼ ਬਣਦਾ ਹੈ ਕਿ ਉਸ ਜ਼ਿੰਮੇਵਾਰੀ ਨੂੰ ਤਨਦੇਈ ਨਾਲ ਨਿਭਾਈਏ ਔਰ ਅਸੀਂ ਕੋਸ਼ਿਸ਼ ਕੀਤੀ ਹੈ ਜਿੰਨਾ ਵੀ ਆਮਾਦੀ ਪਾਰਟੀ ਨੂੰ ਸਮਾਂ ਮਿਲਿਆ ਹੈ ਚਾਹੇ ਪੰਜਾਬ ਦੇ ਇਸ਼ੂਜ਼ ਹੋਣ ਚਾਹੇ ਇੰਟਰਨੈਸ਼ਨਲ 에ਅਰਲਾਈਨਸ ਦਾ ਇਸ਼ੂ ਹੈ ਸਪੋਰਟਸ ਦਾ ਇਸ਼ੂ ਹੈ ਚਾਹੇ ਸ਼੍ਰੀ ਨਨਤਪੁਰ ਸਾਹਿਬ ਲੋਕ ਸਭਾ ਦੇ ਉਤੇ ਆ ਚਾਹੇ ਰੇਲਵੇ ਦੀ ਗੱਲ ਕੀਤੀ ਹੈ ਚਾਹੇ ਬਾਗਾ ਬਾਰਡਰ ਨੂੰ ਖੋਲਣ ਦੀ ਗੱਲ ਕੀਤੀ ਹੈ ਚਾਹੇ ਚੰਡੀਗੜ੍ਹ ਨੂੰ ਕੈਪੀਟਲ ਦੇ ਤੌਰ ਤੇ ਆਂਧਰਾ ਪ੍ਰਦੇਸ਼ ਨੂੰ 15000 ਕਰੋੜ ਦਾ ਪੈਕੇਜ ਦੇ ਦਿੱਤਾ ਜਿਨ੍ਹਾਂ ਦੀ ਰਾਜਧਾਨੀ ਉਹਨਾਂ ਨੂੰ 58 ਸਾਲ ਤੋਂ ਦੇ ਨਹੀਂ ਰਹੇ ਸੋ तमाम ਮੁੱਦਿਆਂ ਨੂੰ ਲੈ ਕੇ ਅਸੀਂ ਜਿਹੜਾ ਆ ਉਥੇ ਤੇਸ ਦੀ ਸਭ ਤੋਂ ਵੱਡੀ ਪੰਚਾਇਤ ਹੈ ਉਹਨੂੰ ਲੌਜੀਕਲੀ ਚੱਕਿਆ ਹੈ ਔਰ ਮੈਨੂੰ ਲੱਗਦਾ ਇਹ ਤੇ ਚੰਗੇ ਆਉਣ ਵਾਲੇ ਟਾਈਮ 'ਚ ਰਿਜ਼ਲਟ ਹੋਊਗਾ। ਇਹ ਕਿਉਂ ਹੈ ਕਿ ਸਰਕਾਰ ਨੇ ਪੂਰੇ ਦੇਸ਼ ਦੇ ਵਿੱਚ ਕੋਈ ਨਾ ਪਾਇਆ ਜੋ ਸਕੂਲ ਬਣਾਉਣੇ ਹਾਈ ਟੈਕ ਸਕੂਲ ਬਣਾਉਣ ਦੀ ਤਰ੍ਹਾਂ ਉਹਦੇ ਚਾਦੇ ਦੇ ਤੱਕ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੀ ਡਵੈਲਪਮੈਂਟ ਨਹੀਂ ਹੋਈ। ਉਹ ਰੌਲਾ ਫੋਟੋ ਨੂੰ ਲੈ ਕੇ ਇਹ ਕਹਿ ਰਿਹਾ ਕਿ ਕਿਉਂਕਿ ਪੀਐਨਸੀ ਦੀ ਜਿਹੜੇ ਸਕੂਲ ਬਣਨੇ ਆ ਪੰਜਾਬ ਸਿਲੈਕਟ ਹੋਇਆ ਉਹਦੇ ਪੀਐਨਸੀ ਕੋਟਾ ਲੱਗਿਆ। ਬੇਸਿਕਲੀ ਉਹ ਇਸ਼ੂ ਤੇ ਅਮੀ ਕੈਪਬਲ ਈ ਰਿਜ਼ੋਲਵ ਹੋ ਗਿਆ ਔਰ ਇਹ ਇਸ਼ੂ ਵੀ ਮੈਂ ਟੇਕ ਅਪ ਕੀਤਾ ਇਸ ਪਾਰਲੀਮੈਂਟ 'ਚ ਜੀਐਮ ਸ਼੍ਰੀ ਨੂੰ ਲੈ ਕੇ ਔਰ ਮਾਨਜ ਔਰ ਇਹਦੇ ਤੇ ਵੀ ਸਾਡਾ ਕਾਫੀ ਫੰਡ ਜਿਹੜਾ ਪੰਜਾਬ ਦਾ ਮੰਨਣਾ ਹੋ ਰਿਹਾ ਹੈ ਔਰ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਰੈਜ਼ੋਲਵ ਹੋਈਆਂ ਜਲਦੀ ਪੈਸਾ ਦੇ ਲਈ ਕੀ ਧਿਆਨ ਕਰ ਸਰ ਕੋਈ ਉਹਨੂੰ ਰੋਕਣਗੇ ਵੀ ਅਸੀਂ ਨਹੀਂ ਠੀਕ ਦੇਖੋ ਮੈਨੂੰ ਲੱਗਦਾ ਇਹ ਬਦਲੇ ਦੀ ਭਾਵਨਾ ਦਾ ਕੰਮ ਸੈਂਟਰ ਸਰਕਾਰ ਨੂੰ ਨਹੀਂ ਕਰਦਾ ਠੀਕ ਹੈ ਬਿਲਕੁਲ ਦੇਖੋ ਸਿੱਧੇ ਤੌਰ ਤੇ ਬੈਠੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜੀ ਬੈਠਕ ਆ ਖਤਮ ਹੋ ਚੁੱਕੀ ਆ ਤੇ ਇਸ ਬੈਠਕ ਦੇ ਵਿੱਚ ਜੇਕਰ ਅਸੀਂ ਮੁੱਦੇ ਦੀ ਗੱਲ ਕਰੀਏ ਜੋ ਮੁੱਦਾ ਨਿਕਲ ਕੇ ਸਾਹਮਣੇ ਆਇਆ ਇਸ ਬੈਠਕ ਦੇ ਵਿੱਚੋਂ ਤਾਂ ਉਹ ਇਹ ਹੈ ਕਿ ਹੁਣ ਜਿਹੜੇ ਮੁੱਖ ਮੰਤਰੀ ਦੀ ਤਰ੍ਹਾਂ ਜਿਵੇਂ ਕਿ ਪਹਿਲਾਂ ਦਰਬਾਰ ਲੱਗਦੇ ਸੀ ਜਾਂ ਸਰਕਾਰ ਤੁਹਾਡੇ ਦਵਾਰ ਦਾ ਜ਼ਿਕਰ ਹੁੰਦਾ ਸੀ ਤਾਂ ਉਸ ਤਰੀਕੇ ਦੇ ਨਾਲ ਜਿਹੜਾ ਕਿ ਹੁਣ ਅਸੀਂ ਕਹਿ ਦਈਏ ਕਿ ਵਿਧਾਇਕ ਨੇ ਉਹ ਵੀ ਹੁਣ ਜਿਹੜਾ ਕੇ ਉਸੇ ਤਰੀਕੇ ਨਾਲ ਦਰਬਾਰ ਲਾਉਂਦੇ ਹੋਏ ਨਜ਼ਰ ਆਉਣਗੇ ਤੇ ਜਿਹੜੇ ਸਰਕਾਰ ਦੇ ਜਾਂ ਲੋਕਾਂ ਦੇ ਕੰਮ ਨੇ ਉਹ ਸੰਪੂਰਨ ਕੀਤੇ ਜਾਣਗੇ ਮਸਰਖਬ ਆਪਣੇ ਸਹਿਯੋਗੀ ਜਗਦੀਸ਼